Bikaner ਮਿਸ਼ਟਾਨ ਭੰਡਾਰ। ਇੱਥੇ ਹਰ ਤਰ੍ਹਾਂ ਦੀਆਂ ਦੇਸੀ ਘਿਓ ਵਿੱਚ ਬਣਾਈਆਂ ਮਿਠਾਈਆਂ ਮਿਲਦੀਆਂ ਹਨ ਅਤੇ ਵਿਆਹ ਸ਼ਾਦੀਆਂ ਲਈ ਆਰਡਰ ਬੁੱਕ ਕੀਤੇ ਜਾਂਦੇ ਹਨ। ਕੰਟੈਕਟ, ਸੰਪਰਕ करें +91 6376704522।
NEWS BULLETIN PUNJAB ਵਿੱਚ ਆਪ ਜੀ ਦਾ ਸਵਾਗਤ ਹੈ। ਕਾਦੀਆ ਵਿਖੇ ਤੇਂਦੂਆ ਵੇਖੇ ਜਾਣ ਤੋਂ ਬਾਅਦ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਮਿਲੀ ਜਾਣਕਾਰੀ ਮੁਤਾਬਕ ਹਰਚੋਵਾਲ ਰੋਡ ਤੇ ਬਣੀ ਕਲੋਨੀ 'ਚ ਰਹਿਣ ਵਾਲੇ ਹਲੀਮ ਅਹਿਮਦ ਜਦੋਂ ਆਪਣੀ ਪਤਨੀ ਦੇ ਨਾਲ ਕਾਰ 'ਚ ਬੈਠਣ ਲੱਗੇ ਤਾਂ ਉਹਨਾਂ ਦੇ ਸਾਹਮਣੇ ਡਾਕਟਰ ਵਸੀਮ ਅਹਿਮਦ ਫਰੀਦੀ ਦੀ ਕੋਠੀ ਦੇ ਸਾਹਮਣੇ ਕੋਈ ਜਾਨਵਰ ਤੇਜ਼ ਭੱਜਦਾ ਨਜ਼ਰ ਆਇਆ। ਜਦੋਂ ਸੀਸੀਟੀਵੀ ਦੀ ਰਿਕਾਰਡਿੰਗ ਜੰਗਲਾਤ ਮਹਿਕਮੇ ਨੂੰ ਦਿਖਾਈ ਗਈ ਤਾਂ ਇਸ ਬਾਰੇ ਜਾਣਕਾਰੀ ਦਿੰਦਿਆਂ ਸ਼ਕਤੀ ਕਪੂਰ ਨੇ ਕਿਹਾ ਕਿ ਇਹ ਜਾਨਵਰ ਲੈਪਰਡ ਹੈ ਅਤੇ ਲੋਕ ਇਸ ਜਾਨਵਰ ਤੋਂ ਸਾਵਧਾਨ ਰਹਿਣ। ਇਹ ਬਹੁਤ ਖਤਰਨਾਕ ਜਾਨਵਰ ਹੈ। ਜੰਗਲਾਤ ਮਹਿਕਮਾ ਇਸ ਮਾਮਲੇ ਤੇ ਪੂਰਾ ਸਤਰਕ ਹੈ।
जी, मेरा नाम हलीम है। मैं लगभग आज दोपहर में 3, 3:15 बजे, 3:10 के आसपास अपनी वाइफ के साथ कहीं जाने के लिए निकला, तो जैसे ही मैंने अपनी गाड़ी में बैठ के मैं बिल्कुल यहाँ मोड़ तक पहुँचा हूँ, तो मुझे यहाँ से जस्ट बिल्कुल इसी जगह से कुछ अजीब सा एक जानवर दिखाई दिया निकलता हुआ, जो कि एक नॉर्मल जानवर नहीं लगा मुझे, जिसकी वजह से मैंने यहाँ आसपास लोगों को बताया, लेकिन मुझे यहाँ पे कोई दिखाई नहीं दिया जिसको मैं बता सकूँ। तो इसी वजह से मैं जंगलात वालों को मैंने फ़ोन किया है। अब वो उस मामले में जैसे भी अच्छे समझे अपनी कार्रवाई को करें। हाँ जी सर, यहाँ से बिल्कुल लगभग 3 बज के 12 या 13 मिनट के आसपास यहाँ से निकला है और काफ़ी बड़ा जानवर था वो लगभग, और इस साइड में चला गया वो। तो मैंने काफ़ी देखने की कोशिश की, लेकिन मुझे नॉर्मल ऐसे दिखाई नहीं दिया। हाँ, अगर कोई मेरे साथ होते तो मैं ज़रूर ढूंढने की कोशिश करते हम।
ਮੇਰਾ ਨਾਮ ਸ਼ਕਤੀ ਕਪੂਰ, ਇੰਚਾਰਜ ਫੋਰੈਸਟ ਬੀਟ ਹਰਚੋਵਾਲ।
ਉਹਦੇ ਬਾਰੇ 3 ਕੁ ਵਜੇ ਦੀ ਗੱਲ ਆ, ਇੱਕ ਤੇਂਦੂਏ ਟਾਈਪ ਦਾ ਜਾਨਵਰ, ਤੇਂਦੂਆ ਹੀ ਆ, ਇਹ ਸੀਸੀਟੀਵੀ ਕੈਮਰਿਆਂ ਦੇ ਵਿੱਚੋਂ ਪਹਿਚਾਣ ਹੋਈ ਆ। ਉੱਥੇ ਕੋਈ ਹਰਚੋਵਾਲ ਸਾਈਡ ਨੂੰ ਜਾ ਰਹੇ ਸੀ ਤੇ ਉਹਨਾਂ ਨੇ ਸਾਨੂੰ ਇਹ ਖਬਰ ਦਿੱਤੀ ਵੀ ਉੱਥੇ ਤੇਂਦੂਆ ਵੇਖਿਆ ਗਿਆ ਹੈ। ਤੇ ਜਦੋਂ ਅਸੀਂ ਉੱਥੇ ਜਾ ਕੇ ਮੌਕੇ ਤੇ ਜਾਂਚ ਪੜਤਾਲ ਕੀਤੀ ਸੀਸੀਟੀਵੀ ਕੈਮਰਿਆਂ ਨਾਲ ਤੇ ਤੇਂਦੂਆ ਹੀ ਨਿਕਲਿਆ ਹੈ। ਇਹਦੇ ਬਾਰੇ ਲੋਕਾਂ ਨੂੰ ਇਹੋ ਹੀ ਅਪੀਲ ਆ ਮੇਰੀ ਵੀ ਇੱਕ ਤੇ ਖਾਲੀ ਪਲਾਟ ਜਾਂ ਕੋਈ ਘਰ ਆ, ਜਿਵੇਂ ਦੂਸਰੀ ਮੰਜ਼ਿਲ ਹੋ ਗਈ, ਇਹਦੀ ਛਾਲ ਵੀ ਬਹੁਤ ਜ਼ਿਆਦਾ ਹੁੰਦੀ ਆ, 10-12 ਫੁੱਟ ਤੱਕ ਛਾਲ ਵੀ ਮਾਰ ਸਕਦਾ ਹੈ। ਆਪਣੇ ਲਾਗੇ ਬੰਨੇ ਧਿਆਨ ਰੱਖਣ ਲੋਕ ਵੀ ਕੋਈ ਕਿਸੇ ਦੇ ਘਰ ਬੰਦ ਆ, ਤਾਲਾ ਲੱਗਾ, ਕੋਈ ਬਾਹਰ ਅੰਦਰ ਗਿਆ ਏ, ਉਹਦੇ ਵੱਲੋਂ ਵੀ ਮਤਲਬ ਇਹਤਿਆਤ ਵਰਤਣ ਵੀ ਉੱਥੇ ਵੀ ਛੁਪ ਸਕਦਾ, ਉੱਥੇ ਵੀ ਲੁਕ ਸਕਦਾ ਹੈ। ਜੰਗਲਾਤ ਮਹਿਕਮੇ ਵੱਲੋਂ ਸਾਡੀਆਂ ਜਿਹੜੀਆਂ ਟੀਮਾਂ ਏ, ਅਸੀਂ ਲੱਗੇ ਆ ਇਹਨੂੰ ਫੜਨ ਦੇ ਵਿੱਚ ਤੇ ਜਲਦੀ ਇਹਨੂੰ ਫੜ ਲਿਆ ਜਾਏਗਾ। ਮੇਨ ਚੀਜ਼ ਇਹ ਆ ਵੀ ਲੋਕ ਸਾਵਧਾਨ ਰਹਿਣ ਜਦੋਂ ਤੱਕ ਇਹ ਫੜਿਆ ਨਹੀਂ ਜਾਂਦਾ। ਇੱਕ ਤੇ ਛੋਟੇ ਬੱਚਿਆਂ ਨੂੰ ਬਾਹਰ ਨਾ ਭੇਜਣ, ਇੱਕ ਜਦੋਂ ਆਪ ਵੀ ਬਾਹਰ ਜਾਣ ਹੱਥ 'ਚ ਕੋਈ ਸਟਿੱਕ ਵਗੈਰਾ ਰੱਖਣ, ਡੰਡਾ ਵਗੈਰਾ ਰੱਖਣ। ਡੰਡਾ ਵੇਖ ਕੇ ਜਾਨਵਰ ਜਿਹੜਾ ਕੋਈ ਵੀ ਕਿਸੇ ਤਰੀਕੇ ਦਾ ਵੀ ਜਾਨਵਰ, ਉਹ ਹਮਲਾ ਨਹੀਂ ਕਰੇਗਾ ਡੰਡਾ ਵੇਖ ਕੇ। ਤੇ ਇਹ ਵੈਸੇ ਵੀ ਖੂਨਖਾਰ ਜਾਨਵਰ ਹੁੰਦੇ, ਕਿਸੇ ਦਾ ਲਿਹਾਜ਼ ਨਹੀਂ ਕਰਦੇ, ਕਿਸੇ ਦੇ ਮਿੱਤਰ ਨਹੀਂ ਆ। ਤੇ ਜੇ ਕਿਸੇ ਨੂੰ ਵੀ ਇਹ ਦਿਸਦਾ ਹੈ ਤੇ ਸਾਡੇ ਨਾਲ ਸੰਪਰਕ ਕਰੇ, ਜੰਗਲਾਤ ਵਿਭਾਗ ਨੂੰ ਜਾਣਕਾਰੀ ਦੇਵੇ ਵੀ, ਕਿਉਂਕਿ ਇਹ ਲੁਕ ਛੁਪ ਕੇ, ਲੁਕ ਛੁਪ ਕੇ ਜਗ੍ਹਾ ਬਦਲ ਰਿਹਾ ਹੈ। ਕੁਝ ਦਿਨ ਪਹਿਲਾਂ ਇਹਨੂੰ ਹੋਰ ਵੀ ਕਈ ਥਾਵਾਂ ਤੇ ਵੇਖਿਆ ਗਿਆ, ਪਰ ਇਹ ਪਕੜ 'ਚ ਨਹੀਂ ਆ ਰਿਹਾ। ਇਹ ਕਾਫੀ ਖਤਰਨਾਕ ਹੈ ਵੀ ਬੰਦਾ ਜਿਹੜਾ ਬੰਦੇ ਤੇ ਹਮਲਾ ਕਰਕੇ ਬੰਦੇ ਨੂੰ ਮਾਰ ਸਕਦਾ ਹੈ, ਖਾ ਸਕਦਾ ਹੈ।